ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
ਡੇਰਾਬੱਸੀ ਦੇ ਵਿੱਚ ਇੱਕ 1947 ਤੋਂ ਪਹਿਲਾਂ ਦੀ ਇੱਕ ਮਸਜਿਦ ਆ, ਜਿਹਦੇ ਵਿੱਚ ਰੋਹਿਤ ਸੈਣੀ ਨਾਮ ਦੇ ਇੱਕ ਸ਼ਖਸ ਨੇ ਅੱਜ ਰਾਤ ਨੂੰ ਜੀਸੀਬੀ ਚਲਾਈ ਆ ਤੇ ਉਹਦੇ ਸਿਲਸਿਲੇ ਦੇ ਵਿੱਚ ਅੱਜ ਪੂਰਾ ਡੇਰਾਬੱਸੀ ਜ਼ੀਰਕਪੁਰ ਦਾ ਮੁਸਲਿਮ ਭਾਈਚਾਰਾ 300 ਦੇ ਕਰੀਬ ਜਿਹੜੇ ਰਾਤ ਨੂੰ 2 ਵਜੇ ਇੱਥੇ ਡੇਰਾਬੱਸੀ ਥਾਣੇ ਦੇ ਬਾਹਰ ਬੈਠੇ ਆ। ਕਾਰਨ ਇਹ ਆ ਕਿ ਰਾਤ ਨੂੰ ਜੀਸੀਬੀ ਚਲਾ ਕੇ ਰੋਹਿਤ ਸੈਣੀ ਵੱਲੋਂ, ਠੀਕ ਆ, ਮਸਜਿਦ ਆ ਜਿਹੜੀ ਉਹ ਢਾਈ ਗਈ ਆ। ਇਸ ਮਸਜਿਦ ਦਾ ਜਿਹੜਾ ਕੇਸ ਆ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈ। ਕੋਰਟ ਦੇ ਵਿੱਚ ਚੱਲਣ ਦੇ ਬਾਵਜੂਦ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਰੋਹਿਤ ਸੈਣੀ ਨੇ ਲਿੱਤਾ ਹੈ। ਸਾਡੀ ਪੰਜਾਬ ਪੁਲਿਸ ਨੂੰ ਇਹ ਅਪੀਲ ਆ ਕਿ ਇਸ ਸ਼ਖਸ ਦੇ ਉੱਤੇ ਪਰਚਾ ਕੀਤਾ ਜਾਵੇ। ਮੇਰੀ ਐਸਐਚਓ ਸਾਹਿਬ ਦੇ ਨਾਲ ਗੱਲ ਹੋਈ ਆ ਤੇ ਇੱਕ ਘੰਟਾ ਪਹਿਲਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਵੇਰੇ 8 ਵਜੇ ਤੱਕ ਪਰਚਾ ਅਸੀਂ ਦੇ ਦਾਂਗੇ। ਪਰ ਜਦੋਂ ਮੈਂ ਆ ਕੇ ਆਪਣੇ ਮੁਸਲਿਮ ਭਾਈਚਾਰੇ ਨੂੰ ਬਾਹਰ ਦੱਸਿਆ ਤਾਂ ਉਹਨਾਂ ਦਾ ਕਹਿਣਾ ਇਹ ਆ ਕਿ ਜੇ ਰਾਤ ਨੂੰ ਜੀਸੀਬੀ ਦੇ ਨਾਲ ਮਸਜਿਦ ਨੂੰ ਢਾਇਆ ਗਿਆ ਤਾਂ ਰਾਤ ਨੂੰ ਹੀ ਕਿਉਂ ਨਹੀਂ ਪਰਚਾ ਦੇਣਾ? ਇਸ ਕਰਕੇ ਮੇਰਾ ਹੀ ਭਾਈਚਾਰਾ, ਠੀਕ ਆ, ਮੈਨੂੰ ਇਹ ਨਿਰਾਸ਼ ਕਰੇ ਕਿ ਮੈਂ, ਠੀਕ ਆ, ਵੀ ਆਪਣੇ ਭਾਈਚਾਰੇ ਦੇ ਨਾਲ ਨਹੀਂ ਖੜਾ ਹੋ ਰਿਹਾ, ਠੀਕ ਆ, ਤੇ ਮੈਂ ਇਹ ਚੀਜ਼ ਨੂੰ ਪਸੰਦ ਨਹੀਂ ਕਰਦਾ। ਅਸੀਂ ਆਪਣੇ ਭਾਈਚਾਰੇ ਦੇ ਨਾਲ ਖੜੇ ਆ, ਠੀਕ ਆ, ਤੇ ਅਸੀਂ ਇਹ ਚਾਹੁੰਦੇ ਆ ਕਿ ਪੰਜਾਬ ਪੁਲਿਸ ਇਹ ਮੁਸਲਿਮ ਭਾਈਚਾਰੇ ਦੀ ਜਿਹੜੀ ਗੁਹਾਰ ਆ ਉਹਨੂੰ ਸੁਣੇ। ਪੂਰੇ ਪੰਜਾਬ ਦੇ ਮੁਸਲਿਮ ਭਾਈਚਾਰੇ ਨੂੰ ਇਹ ਬੇਨਤੀ ਆ ਕਿ
ਦੇਖੋ, ਰਾਤ ਨੂੰ ਸਾਡੇ ਕੋਲ ਇੱਕ ਲੇਟ ਨਾਈਟ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਇੱਦਾਂ ਕਰਕੇ ਇੱਕ ਮਸਜਿਦ ਹੈ, ਪੁਰਾਣੀ ਮਸਜਿਦ ਹੈ, ਕਾਫੀ ਪੁਰਾਣੀ ਮਸਜਿਦ ਹੈ ਜਿਹੜੀ ਕਿ ਬੰਦ ਪਈ ਹੋਈ ਹੈ। ਉਹਦਾ ਕੋਈ ਆਪਸ 'ਚ ਰੌਲਾ ਚੱਲ ਰਿਹਾ ਸੀਗਾ ਦੋ ਪਾਰਟੀਜ਼ ਦਾ, ਮੁਸਲਿਮ ਕਮਿਊਨਿਟੀ ਵਾਕਫ ਬੋਰਡ ਦਾ ਅਤੇ ਇੱਕ ਉੱਥੇ ਕੋਈ ਸੈਣੀ ਹੈ, ਮਿਸਟਰ ਸੈਣੀ ਹੈ, ਉਹਨਾਂ ਦਾ ਆਪਸ 'ਚ ਚੱਲ ਰਿਹਾ ਸੀਗਾ, ਜਿਹਦੇ ਕੋਰਟ ਦੇ ਕੇਸਿਸ ਵੀ ਚੱਲ ਰਹੇ ਨੇ। ਅਤੇ ਦੂਸਰੀ ਪਾਰਟੀ ਵੱਲੋਂ, ਜਿਹੜੀ ਵਾਕਫ ਬੋਰਡ ਵਾਲੀ ਪਾਰਟੀ ਸੀ, ਮੁਸਲਿਮ ਪਾਰਟੀ ਵੱਲੋਂ ਇਹ ਅਲੈਜ ਕੀਤਾ ਗਿਆ ਸੀਗਾ ਵੀ ਹਾਂ ਵੀ ਉਹਨਾਂ ਨੇ ਉੱਥੇ ਕੰਧ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜੇਸੀਬੀ ਦੇ ਨਾਲ ਅਤੇ ਉਹਨਾਂ ਨੂੰ ਗਲਤ ਬੋਲਿਆ ਅਤੇ ਉਹਨਾਂ ਦੇ ਧਰਮ ਦੇ ਖਿਲਾਫ ਜੇ ਬੋਲਿਆ, ਉਹਨਾਂ ਨੂੰ ਕੁਛ ਗਲਤ ਸ਼ਬਦ ਬੋਲੇ ਨੇ। ਅਤੇ ਉਹ ਪੁਲਿਸ ਨੇ ਉਹਨਾਂ ਦਾ ਸਟੇਟਮੈਂਟ ਲਿਖ ਕੇ ਜੋ ਸੀਗਾ ਐਕਸ਼ਨ ਲੈ ਕੇ ਉਹਦੇ 'ਚ ਪ੍ਰੋਪਰ ਅਸੀਂ FIR lodge ਕਰਤੀ ਹੈ। ਜਿਹੜੀ ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਉਹਦੇ ਅਕੋਰਡਿੰਗ ਹੀ FIR lodge ਕਰਤੀ ਹੈ ਅਤੇ ਜਿਹੜਾ ਦੋਸ਼ੀ ਉਹਨੂੰ ਅਰੈਸਟ ਕਰ ਲਿਆ। ਅਤੇ ਜਿਹੜੀ ਪਾਰਟੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਨੇ, ਉਹ ਸੈਟਿਸਫਾਈਡ ਨੇ ਅਤੇ ਮਾਹੌਲ ਠੀਕ ਹੈ। ਕੋਈ ਇੰਨੀ ਵੱਡੀ ਗੱਲ ਨਹੀਂ ਸੀ। ਰਾਤ ਨੂੰ ਉਹਨਾਂ ਨੂੰ ਇਹ ਸੀਗਾ ਵੀ ਹਾਂ ਵੀ ਇੱਕੋ ਦਮ ਜਦੋਂ ਹੋਇਆ, ਕੁਛ 'ਚ ਐਲੀਮੈਂਟਸ ਵਗੈਰਾ ਜਾਂ ਉਹਨਾਂ ਨੂੰ ਲੱਗਦਾ ਵੀ ਹਾਂ ਵੀ ਇਹ ਕਾਰਵਾਈ ਨਹੀਂ ਹੋਊਗੀ, ਪਰ ਪੁਲਿਸ ਨੇ ਜਿਹੜੀ ਸੀਗੀ ਵਿਦਇਨ ਜੋ ਸਟਿਪੂਲੇਟਡ ਟਾਈਮ ਸੀਗਾ, ਜੋ ਟਾਈਮ ਸੀਗਾ, ਉਹਦੇ 'ਚ ਕਾਰਵਾਈ ਕੀਤੀ ਹੈ, ਦੋਸ਼ੀ ਨੂੰ ਵੀ ਫੜ ਲਿਆ ਅਤੇ ਮਾਹੌਲ ਠੀਕ ਹੈ ਹੁਣ। ਜੋ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਸੀਗੀ ਅਕੋਰਡਿੰਗਲੀ ਵੀ ਹਾਂ ਵੀ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੇ ਬਾਰੇ ਅਪਸ਼ਬਦ ਬੋਲੇ ਧਰਮ ਬਾਰੇ, ਉਹਦੇ ਅਕੋਰਡਿੰਗ ਅਤੇ ਇੱਕ ਜਿਹੜਾ ਕੰਧ ਨੂੰ ਨੁਕਸਾਨ ਪਹੁੰਚਾਇਆ ਉਹਦੇ ਰਿਗਾਰਡਿੰਗ ਅਸੀਂ ਦੋਨਾਂ ਧਾਰਾਂ ਦੇ ਅੰਡਰ ਕੀਤਾ ਜੀ। ਨਹੀਂ, ਸਾਡੇ ਕੋਲ ਮੈਨੂੰ ਮਿਲ ਕੇ ਗਏ ਨੇ ਹੁਣੇ, they are fully satisfied. ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ, ਫੁੱਲੀ ਸੈਟਿਸਫਾਈਡ ਨੇ। ਦਬਾਉਣ ਵਾਲੀ ਗੱਲ ਹੀ ਨਹੀਂ, ਜਦੋਂ FIR lodge ਕਰਤੀ ਹੈ, ਬੰਦਾ ਅਰੈਸਟ ਕਰ ਲਿਆ।